ਵਿਆਹ ਸਮਾਗਮ ਦੌਰਾਨ ਚੱਲੀਆਂ ਗੋਲੀਆਂ ਦੌਰਾਨ Ludhiana ਦੇ ਇੱਕ ਨੌਜਵਾਨ ਦੀ ਵਾਸੂ ਨਾਮ ਦੀ ਮੌਤ ਹੋ ਗਈ, ਤਾਂ ਉਸ ਦਾ ਅੰਤਿਮ ਸੰਸਕਾਰ ਹੈ ਉਹ ਰੀਤੀ ਰਿਵਾਜਾਂ ਦੇ ਨਾਲ ਕੀਤਾ ਜਾ ਰਿਹਾ। ਤਾਂ ਉਸਦੇ ਤਿੰਨ ਸਾਲ ਦੇ ਬੇਟੇ ਦੇ ਵੱਲੋਂ ਉਸ ਨੂੰ ਜਿਹੜੀ ਕਿ ਅਗਨ ਭੇਟ ਆ ਉਹ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਬੇਹੱਦ ਭਾਵੁਕ ਤਸਵੀਰਾਂ ਨੇ ਔਰ ਉਸਦਾ ਬੇਟਾ ਤੁਸੀਂ ਦੇਖ ਸਕਦੇ ਹੋ, ਤਿੰਨ ਸਾਲ ਦਾ ਬੇਟਾ ਹੈ, ਉਸ ਨੂੰ ਇਹ ਨਹੀਂ ਪਤਾ ਕਿ ਉਸਦਾ ਪਿਓ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਸਦੇ ਵੱਲੋਂ ਹੀ ਅੰਤਿਮ ਅਗਨੀ ਜਿਹੜੀ ਹੈ ਦਿੱਤੀ ਗਈ ਹੈ ਆਪਣੇ ਪਿਓ ਨੂੰ। ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਨਾਲ ਵਿੱਚ ਲੋਕ ਜਿਹੜੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਪਰ ਪਰਿਵਾਰ ਨੂੰ ਜੋ ਘਾਟਾ ਪਿਆ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤਾਂ ਬੀਤੇ ਕੱਲ੍ਹ ਵਿਆਹ ਸਮਾਗਮ ਦੌਰਾਨ ਦੋ ਗੁੱਟਾਂ ਵਿਚਾਲੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਤਾਂ ਉਸ ਦੌਰਾਨ ਦੋ ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਜਲੰਧਰ ਦੀ ਅਤੇ ਇੱਕ ਨੌਜਵਾਨ ਲੁਧਿਆਣੇ ਦਾ ਰਹਿਣ ਵਾਲਾ ਹੈ। ਤਾਂ ਲੁਧਿਆਣੇ ਦਾ ਜਿਹੜਾ ਨੌਜਵਾਨ ਸੀਗਾ ਵਾਸੂ, ਉਸ ਦਾ ਅੱਜ ਅੰਤਿਮ ਸੰਸਕਾਰ ਹੈ ਉਹ ਕੀਤਾ ਜਾ ਰਿਹਾ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹ ਮਾਂ ਦਾ ਦੁੱਖ ਹੈ ਜਿਹੜਾ ਉਹ ਨਹੀਂ ਦੇਖਿਆ ਜਾ ਰਿਹਾ ਔਰ ਦੁੱਖ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੈ ਉਹ ਨਹੀਂ ਕੀਤਾ ਜਾ ਸਕਦਾ। ਤਾਂ ਪਰਿਵਾਰ ਦੇ ਵਿੱਚ ਹੀ ਇਕੱਲਾ ਹੀ ਸ਼ਖਸ ਸੀਗਾ ਇਹ ਕਮਾਉਣ ਵਾਲਾ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਜੁਆਇੰਟ ਫੈਮਿਲੀ ਹੈ ਔਰ ਪੂਰੇ ਘਰ ਦਾ ਜਿਹੜਾ ਬੋਝ ਸੀਗਾ ਜਾਂ ਘਰ ਦੀਆਂ ਜ਼ਿੰਮੇਵਾਰੀਆਂ ਸੀਗੀਆਂ ਇਸ ਨੌਜਵਾਨ ਤੇ ਸੀਗੀਆਂ। ਸੋ ਹੁਣ ਉਹੀ ਨੌਜਵਾਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਜਿਸ ਤਰ੍ਹਾਂ ਦੇ ਨਾਲ Ludhiana ਦੇ ਵਿੱਚ ਦੋ ਗੁੱਟਾਂ ਵਿਚਾਲੇ ਹੋਈ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਕਿਸ ਤਰ੍ਹਾਂ ਦਾ ਮਾਹੌਲ ਆ ਉਸ ਵੇਲੇ ਬਣਿਆ ਸੀਗਾ, ਤਾਂ ਲੋਕਾਂ ਨੇ ਭੱਜ ਕੇ ਆਪਣੀ ਜਾਨ ਉਹ ਬਚਾਈ ਸੀਗੀ। ਤਾਂ ਉਸ ਦੌਰਾਨ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਕਈ ਲੋਕ ਜ਼ਖਮੀ ਵੀ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਪ੍ਰਾਈਵੇਟ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਹੈ ਉਹ ਕਰਵਾਇਆ ਗਿਆ ਹੈ। ਔਰ ਵੱਡੀ ਗਿਣਤੀ ਵਿੱਚ ਇੱਥੇ ਲੋਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋਏ ਨੇ, ਚਾਹੇ ਸਾਕ ਸੰਬੰਧੀ ਰਿਸ਼ਤੇਦਾਰ ਹੋਣ ਜਾਂ ਫਿਰ ਧਾਰਮਿਕ ਜਾਂ ਫਿਰ ਰਾਜਨੀਤਿਕ ਸ਼ਖਸੀਅਤਾਂ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਤੇ ਵਾਸੂ ਦਾ ਤਿੰਨ ਸਾਲ ਦਾ ਬੇਟਾ ਹੈ, ਜਿਸ ਦੇ ਵੱਲੋਂ ਆਪਣੇ ਪਿਤਾ ਨੂੰ ਅੰਤਿਮ ਅਗਨੀ ਹੈ ਉਹ ਦਿੱਤੀ ਗਈ ਹੈ। ਤਾਂ ਛੋਟੀ ਉਮਰ ਦੇ ਵਿੱਚ ਇਸ ਨੂੰ ਇਹ ਨਹੀਂ ਪਤਾ ਕਿ ਇਸ ਦਾ ਪਿਓ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਜਿਸ ਤਰ੍ਹਾਂ ਦੇ ਨਾਲ ਇਸ ਦੀਆਂ ਅੱਖਾਂ ਆਪਦੇ ਪਿਤਾ ਦੀ ਚਿਖਾ ਨੂੰ ਦੇਖ ਰਹੀਆਂ ਨੇ, ਤਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਤਾਂ ਦਰਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਇਹ ਵਾਸੂ ਦੇ ਪਿਤਾ ਨਹੀਂ, ਸੋਹਰਾ ਸਾਹਿਬ।
ਤਾਂ ਵਾਸੂ ਦੇ ਸਹੁਰਾ ਸਾਹਿਬ ਨੇ ਬੱਚੇ ਨੂੰ ਗੋਦੀ ਦੇ ਵਿੱਚ ਚੁੱਕਿਆ ਹੋਇਆ ਹੈ। ਅੰਕਲ ਜੀ, ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਵਾਸੂ ਇਸ ਦੁਨੀਆ ਚਲ ਜਾਏਗਾ?
ਜ਼ਿੰਦਗੀ 'ਚ ਨਹੀਂ ਸੋਚਿਆ ਜੀ। ਬਸ ਗੱਲ ਨਹੀਂ ਕਰਨੀ ਕੋਈ ਪਲੀਜ਼। ਬਸ ਠੀਕ, ਬਹੁਤ ਘਾਟਾ ਪਿਆ ਜੀ, ਬਸ ਠੀਕ ਹੈ, ਬਹੁਤ ਬੁਰਾ ਹਾਲ ਹੈ।
ਵਾਸੂ ਦਾ ਬੇਟਾ?
ਹਾਂਜੀ।
ਬੇਟਾ, ਪਾਪਾ ਕਿੱਥੇ ਹੈ? ਪਾਪਾ ਕਿੱਥੇ ਹੈ?
ਚਲ।
ਬਿਲਕੁਲ, ਬੱਚੇ ਨੂੰ ਹਲੇ ਇਹ ਨਹੀਂ ਪਤਾ ਉਸਦਾ ਜਿਹੜਾ ਕਿ ਪਿਤਾ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਚਿਖਾ ਨੂੰ ਦੇਖ ਕੇ ਕਹਿ ਰਿਹਾ ਕਿ ਮੇਰਾ ਪਾਪਾ ਉਹ ਰਹੇ। ਤਾਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪਰਿਵਾਰ ਦੇ ਵੱਲੋਂ ਦੁੱਖ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੈ ਉਹ ਨਹੀਂ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਤਾਂ ਹਰ ਇੱਕ ਦੀ ਜਿਹੜੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਪਰਿਵਾਰ ਦਾ ਬੇਹੱਦ ਬੁਰਾ ਹਾਲ ਹੈ ਰੋ ਰੋ ਕੇ। ਤਾਂ ਤੁਸੀਂ ਦੇਖ ਸਕਦੇ ਹੋ ਵਾਸੂ ਦੇ ਬੇਟੇ ਨੂੰ ਹੁਣ ਇੱਥੋਂ ਲਿਜਾਇਆ ਜਾ ਰਿਹਾ। ਤਾਂ ਵਾਸੂ ਦਾ ਤਿੰਨ ਸਾਲ ਦਾ ਬੇਟਾ ਜਿਸ ਦੇ ਵੱਲੋਂ ਆਪਣੇ ਪਿਤਾ ਨੂੰ ਅੰਤਿਮ ਅਗਨ ਭੇਟ ਉਹ ਕੀਤੀ ਗਈ ਹੈ, ਤਾਂ ਅੰਤਿਮ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਪਰਿਵਾਰ ਨੇ ਸੋਚਿਆ ਨਹੀਂ ਸੀਗਾ ਕਿ ਜੋ ਖੁਸ਼ੀਆਂ ਦਾ ਸਮਾਗਮ ਹੈ ਉਹਨਾਂ ਦੇ ਲਈ ਗਮ ਦੇ ਵਿੱਚ ਤਬਦੀਲ ਹੋ ਜਾਵੇਗਾ। ਬੜੇ ਹੀ ਚਾਵਾਂ ਦੇ ਨਾਲ ਖੁਸ਼ੀਆਂ ਜਿਹੜੀਆਂ ਨੇ ਮਨਾਈਆਂ ਜਾ ਰਹੀਆਂ ਸੀਗੀਆਂ। ਗੁਆਂਢ ਦੇ ਵਿੱਚ ਵਿਆਹ ਸੀਗਾ ਨੌਜਵਾਨ ਦਾ। ਹਾਲਾਂਕਿ ਉਸ ਨੌਜਵਾਨ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਛੇ ਹੋਰ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਪਰ ਜਿਸ ਤਰ੍ਹਾਂ ਦੇ ਨਾਲ ਦੋ ਗੁੱਟਾਂ ਵਿਚਾਲੇ ਅ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ, ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ, ਆਖਿਰਕਾਰ ਪੈਲਸ ਦੇ ਜੋ ਪ੍ਰਚ- ਲੋਕ ਸੀਗੇ, ਜੋ ਪ੍ਰਬੰਧਕ ਸੀਗੇ, ਉਹਨਾਂ ਦੇ ਵੱਲੋਂ ਚੈਕਿੰਗ ਹੈ ਜਿਹੜੀ ਉਹ ਕਿੱਥੇ ਅ, ਉਸ 'ਚ ਕੋਤਾਹੀ ਵਰਤੀ ਗਈ ਚੈਕਿੰਗ ਦੌਰਾਨ, ਕਿਉਂਕਿ ਪੁਲਿਸ ਦੇ ਵੱਲੋਂ ਸ- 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 ਸਿੱਧੇ ਤੌਰ ਤੇ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਵਿਆਹ ਸਮਾਗਮ ਦੌਰਾਨ, ਕਿਸੇ ਵੀ ਵਿਆਹ, ਕਿਸੇ ਵੀ ਪੈਲਸ ਦੇ ਵਿੱਚ ਅਸਲਾ ਜਿਹੜਾ ਅਲਾਊਡ ਨਹੀਂ ਹੈ। ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਅਸਲਾ ਉੱਥੇ ਕਿਵੇਂ ਪਹੁੰਚਦਾ? ਕਿਉਂਕਿ ਅ, ਹਾਲਾਂਕਿ ਪੁਲਿਸ ਦੇ ਵੱਲੋਂ ਤਾਂ ਇਹੀ ਕਹਿਣਾ ਕਿ ਵੀਹ ਤੋਂ ਪੱਚੀ ਰਾਊਂਡ ਫਾਇਰ ਹੋਏ ਨੇ, ਪਰ ਜੋ ਲੋਕ ਉੱਥੇ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਚਾਲੀ ਤੋਂ ਪੰਜਾਹ ਤੋਂ ਵੱਧ ਜਿਹੜੇ ਕਿ ਰਾਊਂਡ ਫਾਇਰ ਨੂੰ ਕੀਤੇ ਗਏ ਨੇ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਜੇਕਰ ਇਹ ਗੋਲੀਆਂ ਕਿਸੇ ਹੋਰ ਦੇ ਲੱਗਦੀਆਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਦੋ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇੱਕ ਨੌਜਵਾਨ ਲੁਧਿਆਣੇ ਦਾ ਹੈ, ਜਿਸ ਦਾ ਅੱਜ ਅੰਤਿਮ ਸੰਸਕਾਰ ਹੈ ਪਰਿਵਾਰ ਦੇ ਵੱਲੋਂ ਕੀਤਾ ਗਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, dainiksavera, Ludhiana. ਵਿਆਹ ਸਮਾਗਮ ਦੌਰਾਨ ਚੱਲੀਆਂ ਗੋਲੀਆਂ ਦੌਰਾਨ ਲੁਧਿਆਣੇ ਦੇ ਇੱਕ ਨੌਜਵਾਨ ਦੀ ਵਾਸੂ ਨਾਮ ਦੀ ਮੌਤ ਹੋ ਗਈ, ਤਾਂ ਉਸ ਦਾ ਅੰਤਿਮ ਸੰਸਕਾਰ ਹੈ ਉਹ ਰੀਤੀ ਰਿਵਾਜਾਂ ਦੇ ਨਾਲ ਕੀਤਾ ਜਾ ਰਿਹਾ। ਤਾਂ ਉਸਦੇ ਤਿੰਨ ਸਾਲ ਦੇ ਬੇਟੇ ਦੇ ਵੱਲੋਂ ਉਸ ਨੂੰ ਜਿਹੜੀ ਕਿ ਅਗਨ ਭੇਟ ਆ ਉਹ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਬੇਹੱਦ ਭਾਵੁਕ ਤਸਵੀਰਾਂ ਨੇ ਔਰ ਉਸਦਾ ਬੇਟਾ ਵੀ ਦੇਖ ਸਕਦੇ ਹੋ, ਤਿੰਨ ਸਾਲ ਦਾ ਬੇਟਾ ਹੈ, ਉਸ ਨੂੰ ਇਹ ਨਹੀਂ ਪਤਾ ਕਿ ਉਸਦਾ ਪਿਓ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਸਦੇ ਵੱਲੋਂ ਹੀ ਅੰਤਿਮ ਅਗਨੀ ਜਿਹੜੀ ਹੈ ਦਿੱਤੀ ਗਈ ਹੈ ਆਪਣੇ ਪਿਓ ਨੂੰ। ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਨਾਲ ਵਿੱਚ ਲੋਕ ਜਿਹੜੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਪਰ ਪਰਿਵਾਰ ਨੂੰ ਜੋ ਘਾਟਾ ਪਿਆ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤਾਂ ਬੀਤੇ ਕੱਲ੍ਹ ਵਿਆਹ ਸਮਾਗਮ ਦੌਰਾਨ ਦੋ ਗੁੱਟਾਂ ਵਿਚਾਲੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਤਾਂ ਉਸ ਦੌਰਾਨ ਦੋ ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਜਲੰਧਰ ਦੀ ਅਤੇ ਇੱਕ ਨੌਜਵਾਨ ਲੁਧਿਆਣੇ ਦਾ ਰਹਿਣ ਵਾਲਾ ਹੈ। ਤਾਂ ਲੁਧਿਆਣੇ ਦਾ ਜਿਹੜਾ ਨੌਜਵਾਨ ਸੀਗਾ ਵਾਸੂ, ਉਸ ਦਾ ਅੱਜ ਅੰਤਿਮ ਸੰਸਕਾਰ ਹੈ ਉਹ ਕੀਤਾ ਜਾ ਰਿਹਾ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹ ਮਾਂ ਦਾ ਦੁੱਖ ਹੈ ਜਿਹੜਾ ਉਹ ਨਹੀਂ ਦੇਖਿਆ ਜਾ ਰਿਹਾ ਔਰ ਦੁੱਖ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੈ ਉਹ ਨਹੀਂ ਕੀਤਾ ਜਾ ਸਕਦਾ। ਤਾਂ ਪਰਿਵਾਰ ਦੇ ਵਿੱਚ ਇਕੱਲਾ ਹੀ ਸ਼ਖਸ ਸੀਗਾ ਇੱਕ ਕਮਾਉਣ ਵਾਲਾ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਜੁਆਇੰਟ ਫੈਮਿਲੀ ਹੈ ਔਰ ਪੂਰੇ ਘਰ ਦਾ ਜਿਹੜਾ ਬੋਝ ਸੀਗਾ ਜਾਂ ਘਰ ਦੀਆਂ ਜ਼ਿੰਮੇਵਾਰੀਆਂ ਸੀਗੀਆਂ ਇਸ ਨੌਜਵਾਨ ਤੇ ਸੀਗੀਆਂ। ਸੋ ਹੁਣ ਉਹੀ ਨੌਜਵਾਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਜਿਸ ਤਰ੍ਹਾਂ ਦੇ ਨਾਲ Ludhiana ਦੇ ਵਿੱਚ ਦੋ ਗੁੱਟਾਂ ਵਿਚਾਲੇ ਹੋਈ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਸੀਸੀਟੀਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਕਿਸ ਤਰ੍ਹਾਂ ਦਾ ਮਾਹੌਲ ਉਸ ਵੇਲੇ ਬਣਿਆ ਸੀਗਾ। ਤਾਂ ਲੋਕਾਂ ਨੇ ਭੱਜ ਕੇ ਆਪਣੀ ਜਾਨ ਉਹ ਬਚਾਈ ਸੀਗੀ। ਤਾਂ ਉਸ ਦੌਰਾਨ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਕਈ ਲੋਕ ਜ਼ਖਮੀ ਵੀ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਪ੍ਰਾਈਵੇਟ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਹੈ ਉਹ ਕਰਵਾਇਆ ਗਿਆ ਹੈ। ਔਰ ਵੱਡੀ ਗਿਣਤੀ ਵਿੱਚ ਇੱਥੇ ਲੋਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋਏ ਨੇ, ਚਾਹੇ ਸਾਕ ਸੰਬੰਧੀ ਰਿਸ਼ਤੇਦਾਰ ਹੋਣ ਜਾਂ ਫਿਰ ਧਾਰਮਿਕ ਜਾਂ ਫਿਰ ਰਾਜਨੀਤਿਕ ਸ਼ਖਸੀਅਤਾਂ ਹੋਣ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਤੇ ਵਾਸੂ ਦਾ ਤਿੰਨ ਸਾਲ ਦਾ ਬੇਟਾ ਹੈ, ਜਿਸ ਦੇ ਵੱਲੋਂ ਆਪਣੇ ਪਿਤਾ ਨੂੰ ਅੰਤਿਮ ਅਗਨੀ ਹੈ ਉਹ ਦਿੱਤੀ ਗਈ ਹੈ। ਤਾਂ ਛੋਟੀ ਉਮਰ ਦੇ ਵਿੱਚ ਇਸ ਨੂੰ ਇਹ ਨਹੀਂ ਪਤਾ ਕਿ ਇਸ ਦਾ ਪਿਓ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਜਿਸ ਤਰ੍ਹਾਂ ਦੇ ਨਾਲ ਇਸ ਦੀਆਂ ਅੱਖਾਂ ਆਪਦੇ ਪਿਤਾ ਦੀ ਚਿਖਾ ਨੂੰ ਦੇਖ ਰਹੀਆਂ ਨੇ, ਤਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਤਾਂ ਦਰਦ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਵਾਸੂ ਦੇ ਪਿਤਾ ਨੇ ਸੋਲਾਂ ਸਾਲ।
ਤਾਂ ਵਾਸੂ ਦੇ ਸਹੁਰਾ ਸਾਹਿਬ ਨੇ ਬੱਚੇ ਨੂੰ ਗੋਦੀ ਦੇ ਵਿੱਚ ਚੁੱਕਿਆ ਹੋਇਆ ਹੈ। ਅੰਕਲ ਜੀ, ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਵਾਸੂ ਇਸ ਦੁਨੀਆ ਚਲ ਜਾਏਗਾ?
ਜ਼ਿੰਦਗੀ 'ਚ ਨਹੀਂ ਸੋਚਿਆ ਜੀ। ਬਸ ਗੱਲ ਨਹੀਂ ਕਰਨੀ ਕੋਈ ਪਲੀਜ਼। ਬਸ ਠੀਕ ਹੈ। ਬਹੁਤ ਘਾਟਾ ਪਿਆ ਜੀ, ਬਸ ਠੀਕ ਹੈ, ਬਹੁਤ ਬੁਰਾ ਹਾਲ ਹੈ।
ਵਾਸੂ ਦਾ ਬੇਟਾ,
ਹਾਂਜੀ।
ਬੇਟਾ ਪਾਪਾ ਕਿੱਥੇ ਹੈ? ਪਾਪਾ ਕਿੱਥੇ ਹੈ?
ਚਲੋ।
ਬਿਲਕੁਲ ਬੱਚੇ ਨੂੰ ਹਲੇ ਇਹ ਨਹੀਂ ਪਤਾ ਉਸਦਾ ਜਿਹੜਾ ਕਿ ਪਿਤਾ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਚਿਖਾ ਨੂੰ ਦੇਖ ਕੇ ਕਹਿ ਰਿਹਾ ਕਿ ਮੇਰਾ ਪਾਪਾ ਉਹ ਰੇ। ਤਾਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪਰਿਵਾਰ ਦੇ ਵੱਲੋਂ ਦੁੱਖ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੈ ਉਹ ਨਹੀਂ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਤਾਂ ਹਰ ਇੱਕ ਦੀ ਜਿਹੜੀ ਅੱਖ ਹੈ ਉਹ ਨਮ ਨਜ਼ਰ ਆ ਰਹੀ ਹੈ। ਪਰਿਵਾਰ ਦਾ ਬੇਹੱਦ ਬੁਰਾ ਹਾਲ ਹੈ ਰੋ ਰੋ ਕੇ। ਤਾਂ ਤੁਸੀਂ ਦੇਖ ਸਕਦੇ ਹੋ, ਵਾਸੂ ਦੇ ਬੇਟੇ ਨੂੰ ਹੁਣ ਇੱਥੋਂ ਲਿਜਾਇਆ ਜਾ ਰਿਹਾ। ਤਾਂ ਵਾਸੂ ਦਾ ਤਿੰਨ ਸਾਲ ਦਾ ਬੇਟਾ, ਜਿਸ ਦੇ ਵੱਲੋਂ ਆਪਣੇ ਪਿਤਾ ਨੂੰ ਅੰਤਿਮ ਅਗਨ ਭੇਟ ਉਹ ਕੀਤੀ ਗਈ ਹੈ, ਤਾਂ ਅੰਤਿਮ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਪਰਿਵਾਰ ਨੇ ਸੋਚਿਆ ਨਹੀਂ ਸੀਗਾ ਕਿ ਜੋ ਖੁਸ਼ੀਆਂ ਦਾ ਸਮਾਗਮ ਹੈ ਉਹਨਾਂ ਦੇ ਲਈ ਗਮ ਦੇ ਵਿੱਚ ਤਬਦੀਲ ਹੋ ਜਾਵੇਗਾ। ਬੜੇ ਹੀ ਚਾਵਾਂ ਦੇ ਨਾਲ ਖੁਸ਼ੀਆਂ ਜਿਹੜੀਆਂ ਨੇ ਮਨਾਈਆਂ ਜਾ ਰਹੀਆਂ ਸੀਗੀਆਂ। ਗੁਆਂਢ ਦੇ ਵਿੱਚ ਵਿਆਹ ਸੀਗਾ ਨੌਜਵਾਨ ਦਾ। ਹਾਲਾਂਕਿ ਉਸ ਨੌਜਵਾਨ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਛੇ ਹੋਰ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਪਰ ਜਿਸ ਤਰ੍ਹਾਂ ਦੇ ਨਾਲ ਦੋ ਗੁੱਟਾਂ ਵਿਚਾਲੇ ਅ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ, ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ, ਆਖਿਰਕਾਰ ਪੈਲਸ ਦੇ ਜੋ ਪ੍ਰਚ- ਲੋਕ ਸੀਗੇ, ਜੋ ਪ੍ਰਬੰਧਕ ਸੀਗੇ, ਉਹਨਾਂ ਦੇ ਵੱਲੋਂ ਚੈਕਿੰਗ ਹੈ ਜਿਹੜੀ ਉਹ ਕਿੱਥੇ ਅ, ਉਸ 'ਚ ਕੋਤਾਹੀ ਵਰਤੀ ਗਈ ਚੈਕਿੰਗ ਦੌਰਾਨ, ਕਿਉਂਕਿ ਪੁਲਿਸ ਦੇ ਵੱਲੋਂ ਸ- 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 ਸਿੱਧੇ ਤੌਰ ਤੇ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸੇ ਵੀ ਵਿਆਹ ਸਮਾਗਮ ਦੌਰਾਨ, ਕਿਸੇ ਵੀ ਵਿਆਹ, ਕਿਸੇ ਵੀ ਪੈਲਸ ਦੇ ਵਿੱਚ ਅਸਲਾ ਜਿਹੜਾ ਅਲਾਊਡ ਨਹੀਂ ਹੈ। ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਅਸਲਾ ਉੱਥੇ ਕਿਵੇਂ ਪਹੁੰਚਦਾ? ਕਿਉਂਕਿ ਅ, ਹਾਲਾਂਕਿ ਪੁਲਿਸ ਦੇ ਵੱਲੋਂ ਤਾਂ ਇਹੀ ਕਹਿਣਾ ਕਿ ਵੀਹ ਤੋਂ ਪੱਚੀ ਰਾਊਂਡ ਫਾਇਰ ਹੋਏ ਨੇ, ਪਰ ਜੋ ਲੋਕ ਉੱਥੇ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਚਾਲੀ ਤੋਂ ਪੰਜਾਹ ਤੋਂ ਵੱਧ ਜਿਹੜੇ ਕਿ ਰਾਊਂਡ ਫਾਇਰ ਨੂੰ ਕੀਤੇ ਗਏ ਨੇ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਜੇਕਰ ਇਹ ਗੋਲੀਆਂ ਕਿਸੇ ਹੋਰ ਦੇ ਲੱਗਦੀਆਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਦੋ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇੱਕ ਨੌਜਵਾਨ ਲੁਧਿਆਣੇ ਦਾ ਹੈ, ਜਿਸ ਦਾ ਅੱਜ ਅੰਤਿਮ ਸੰਸਕਾਰ ਹੈ ਪਰਿਵਾਰ ਦੇ ਵੱਲੋਂ ਕੀਤਾ ਗਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, dainiksavera, Ludhiana.